ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ। ਪੰਜਾਬ ਜੀਕੇ ਦੇ ਵਿੱਚ ਸਾਡਾ ਅੱਜ ਦਾ ਜਿਹੜਾ ਟੌਪਿਕ ਹੈ, ਉਹ ਹੈ ਪੰਜਾਬ ਦੇ ਸ਼ਹੀਦ। ਤਾਂ ਪੰਜਾਬ ਦੇ ਸ਼ਹੀਦਾਂ ਦੇ ਵਿੱਚ ਜਿਹੜਾ ਸਾਡਾ ਅੱਜ ਅਸੀਂ ਜਿਸ ਸ਼ਹੀਦ ਬਾਰੇ ਗੱਲ ਕਰਾਂਗੇ, ਜਿਸ ਸ਼ਹੀਦ ਬਾਰੇ ਪੜਾਂਗੇ, ਉਹ ਨੇ ਕਿਹੜੇ? ਤਾਂ ਸ਼ਹੀਦ ਭਗਤ ਸਿੰਘ। ਅਸੀਂ ਜਦੋਂ ਵੀ ਨਾਮ ਲੈਂਦੇ ਹਾਂ ਤਾਂ ਬੜੇ ਸਤਿਕਾਰ ਨਾਲ ਇਹਨਾਂ ਨਾਮ ਲੈਂਦੇ ਹਾਂ ਔਰ ਜਦੋਂ ਵੀ ਸ਼ਹੀਦਾਂ ਦੀ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਜਿਹੜੇ ਆ ਸ਼ਹੀਦ ਭਗਤ ਸਿੰਘ ਬਾਰੇ ਗੱਲ ਕਰਦੇ ਹਾਂ, ਠੀਕ ਹੈ। ਤਾਂ ਅੱਜ ਜਿਹੜਾ ਅਸੀਂ ਇਹਨਾਂ ਦੇ ਬਾਰੇ ਕਰਦੇ ਹਾਂ ਕਿ ਸ਼ਹੀਦ ਭਗਤ ਸਿੰਘ ਜੀ ਦੇ ਬਾਰੇ, ਠੀਕ ਹੈ। ਤਾਂ ਸ਼ਹੀਦ ਭਗਤ ਸਿੰਘ ਜੀ, ਤਾਂ ਭਗਤ ਸਿੰਘ ਦਾ ਜਿਹੜਾ ਭਗਤ ਸਿੰਘ, ਯਾਨੀ ਕਿ ਇਹਨਾਂ ਦਾ ਜੇਕਰ ਅਸੀਂ ਜਨਮ ਕਹੀਏ ਤਾਂ ਉਹ ਸੀਗਾ 28 ਸਤੰਬਰ 1907 ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ ਔਰ ਜਿਹੜਾ ਸੀਗਾ 23 ਮਾਰਚ 1931 ਨੂੰ ਤੁਹਾਨੂੰ ਪਤਾ ਹੀ ਹੋਵੇਗਾ ਜਿਹੜਾ ਸੀਗਾ ਇਹਨਾਂ ਨੂੰ ਫਾਂਸੀ ਲਗਾ ਦਿੱਤੀ ਗਈ ਸੀਗੀ 23 ਮਾਰਚ 1931 ਈਸਵੀ ਦੇ ਵਿੱਚ, ਠੀਕ ਹੈ। ਤਾਂ ਭਗਤ ਸਿੰਘ ਭਾਰਤ ਦਾ ਇੱਕ ਆਜ਼ਾਦੀ ਜਿਹੜਾ ਸੀ ਘੁਲਾਟੀਆ, ਕਹਿਣ ਦਾ ਭਾਵ ਹੈ ਇੱਕ ਜਿਹੜਾ ਸੀਗਾ ਸੂਰਮਾ ਸੀਗਾ, ਜਿਸਨੇ ਆਜ਼ਾਦੀ ਵਾਸਤੇ ਜਿਹੜਾ ਸੀਗਾ ਸੰਘਰਸ਼ ਕੀਤਾ, ਇਸ ਦੇ ਵਿੱਚ ਆਪਣਾ ਅਹਿਮ ਜਿਹੜੀ ਆ ਭੂਮਿਕਾ, ਅਹਿਮ ਯੋਗਦਾਨ ਦਿੱਤਾ। ਭਗਤ ਸਿੰਘ ਨੂੰ ਜਿਹੜਾ ਸੀ 23 ਮਾਰਚ 1931 ਨੂੰ ਜਿਹੜਾ ਸੀ ਉਸਦੇ ਸਾਥੀਆਂ ਰਾਜਗੁਰੂ ਅਤੇ ਸੁਖਦੇਵ ਦੇ ਨਾਲ ਜਿਹੜਾ ਸੀ ਫਾਂਸੀ ਤੇ ਲਟਕਾ ਦਿੱਤਾ ਗਿਆ ਸੀਗਾ, ਠੀਕ ਹੈ। ਤੇ ਜਿਹੜੇ ਸੀਗੇ ਰਾਜਗੁਰੂ, ਸੁਖਦੇਵ ਤੇ ਸ਼ਹੀਦ ਭਗਤ ਸਿੰਘ, ਯਾਨੀ ਕਿ ਇਹਨਾਂ ਨੂੰ ਜਿਹੜਾ ਸੀਗਾ ਇਕੱਠਿਆਂ ਹੀ ਜਿਹੜਾ ਸੀਗਾ ਕਿੱਥੇ ਫਾਂਸੀ ਤੇ ਲਟਕਾ ਦਿੱਤਾ ਗਿਆ ਸੀ। ਕਦੋਂ? 23 ਮਾਰਚ 1931 ਈਸਵੀ ਦੇ ਵਿੱਚ। ਉਹ ਜਿਹੜਾ ਸੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਦੇ ਯਾਨੀ ਕਿ ਸੰਸਥਾਪਕ ਮੈਂਬਰਾਂ ਵਿੱਚੋਂ ਇੱਕ ਸੀ ਔਰ ਭਗਤ ਸਿੰਘ ਇਨਕਲਾਬੀ ਹੋਣ ਦੇ ਨਾਲ ਨਾਲ ਮੌਲਿਕ ਚਿੰਤਕ ਵੀ ਸਨ, ਯਾਨੀ ਕਿ ਜਿਹੜੇ ਸੀ ਇਹ ਇੱਕ ਜਿਹੜੇ ਸੀਗੇ ਇਨਕਲਾਬੀ ਹੋਣ ਦੇ ਨਾਲ ਨਾਲ ਇੱਕ ਜਿਹੜੇ ਸੀ ਮੌਲਿਕ ਚਿੰਤਕ ਵੀ ਸਨ ਔਰ ਇਹਨਾਂ ਨੇ ਜਿਹੜਾ ਸੀਗਾ ਸਮਾਜਿਕ, ਸਿਆਸੀ ਤੇ ਸੱਭਿਆਚਾਰਿਕ ਵਰਤਾਰਿਆਂ ਨੂੰ ਜਿਹੜਾ ਵਾ ਤਰਕਸ਼ੀਲ ਤਰੀਕੇ ਦੇ ਨਾਲ ਜਿਹੜਾ ਵਾ ਖੋਗਿਆ, ਠੀਕ ਹੈ, ਤੇ ਉਹਨਾਂ ਬਾਰੇ ਜਿਹੜਾ ਸੀ ਵਿਚਾਰ ਪ੍ਰਗਟਾਏ, ਯਾਨੀ ਕਿ ਜੋ ਵੀ ਸਮਾਜ ਦੇ ਵਿੱਚ ਸਿਆਸੀ, ਯਾਨੀ ਕਿ ਰਾਜਨੀਤਿਕ ਤੇ ਸੱਭਿਆਚਾਰਿਕ ਵਰਤਾਰਿਆਂ ਵਿੱਚ ਤਰਕਸ਼ੀਲ ਜਿਹੜੇ ਤਰਕ ਆ, ਉਹਨਾਂ ਨੂੰ ਆਪਣਿਆਂ ਨੂੰ ਪੇਸ਼ ਕੀਤਾ, ਉਹਨਾਂ ਬਾਰੇ ਵਿਚਾਰ ਕੀਤੇ, ਆਪਣੇ ਜਿਹੜੇ ਆ ਵਿਚਾਰ ਪ੍ਰਗਟ ਕੀਤੇ। ਕਿਹਨਾਂ ਨੇ? ਸ਼ਹੀਦ ਭਗਤ ਸਿੰਘ ਜੀ ਨੇ। 1928 ਈਸਵੀ ਦੇ ਵਿੱਚ ਜਿਹੜਾ ਸੀ ਭਗਤ ਸਿੰਘ, ਠੀਕ ਹੈ, ਤਾਂ 1928 ਈਸਵੀ ਦੇ ਵਿੱਚ ਭਗਤ ਸਿੰਘ ਤੇ ਉਸਦੇ ਜਿਹੜੇ ਸਾਥੀ ਕੌਣ ਸਨ? ਸ਼ਿਵਰਾਮ ਰਾਜਗੁਰੂ ਨੇ ਜਿਹੜਾ ਸੀਗਾ 21 ਸਾਲਾਂ ਬਰਤਾਨਵੀ ਪੁਲਿਸ ਅਫਸਰ ਜੌਨ ਸਾਰਡਨ ਦਾ ਲਾਹੌਰ ਵਿਖੇ ਜਿਹੜਾ ਸੀ ਗੋਲੀ ਮਾਰ ਕੇ ਕਤਲ ਕਰ ਦਿੱਤਾ, ਕਤਲ ਕੀਤਾ ਸੀਗਾ। ਕਿਉਂ ਕੀਤਾ ਸੀਗਾ? ਤਾਂ ਜਿਹੜਾ ਤੁਹਾਨੂੰ ਪਤਾ ਹੋਵੇਗਾ ਕਿ ਜਿਹੜਾ ਸੀ ਲਾਲਾ ਲਾਜਪਤ ਰਾਏ ਜੀ, ਠੀਕ ਹੈ ਨਾ, ਲਾਲਾ ਲਾਜਪਤ ਰਾਏ ਜੀ ਠੀਕ ਹੈ। ਉਹਨਾਂ ਨੇ ਜਿਹੜਾ ਸੀਗਾ ਇੱਕ ਐਕਟ ਪਾਸ ਕੀਤਾ ਗਿਆ ਸੀ ਅੰਗਰੇਜ਼ਾਂ ਦੇ ਦੁਆਰਾ, ਠੀਕ ਹੈ। ਉਸ ਵਿੱਚ ਜਿਹੜਾ ਹੈ ਲਾਠੀ ਚਾਰਜ ਦਾ ਜਿਹੜਾ ਆਦੇਸ਼ ਦਿੱਤਾ ਗਿਆ ਸੀ ਔਰ ਲਾਠੀ ਚਾਰਜ ਦੌਰਾਨ ਜਿਹੜਾ ਸੀਗਾ ਲਾਲਾ ਲਾਜਪਤ ਰਾਏ ਜੀ ਦੀ ਜਿਹੜੀ ਸੀ ਗੰਭੀਰ ਸੱਟਾਂ ਦੇ ਕਾਰਨ ਜਿਹੜਾ ਸੀਗਾ ਉਹ ਸ਼ਹੀਦ ਹੋ ਜਾਂਦੇ ਆ, ਠੀਕ ਹੈ। ਤਾਂ ਸ਼ਹੀਦ ਹੋ ਗਏ ਕੌਣ? ਲਾਲਾ ਲਾਜਪਤ ਰਾਏ ਜੀ। ਔਰ ਉਹਨਾਂ ਦੀ ਮੌਤ ਦਾ ਬਦਲਾ ਲੈਣ ਲਈ ਜਿਹੜਾ ਸੀਗਾ ਇਹਨਾਂ ਨੇ ਜਿਹੜਾ ਸੀ 21 ਸਾਲਾਂ ਬਰਤਾਨਵੀ ਪੁਲਿਸ ਅਫਸਰ ਜੌਨ ਸਾਂਡਰਸ, ਯਾਨੀ ਕਿ ਸਕਾਟ ਨੇ ਜਿਹੜਾ ਸੀ ਲੇਕਿਨ ਲਾਠੀਚਾਰਜ ਦਾ ਹੁਕਮ ਦਿੱਤਾ ਸੀ। ਕਰਨਾ ਤਾਂ ਕਤਲ ਇਹਨਾਂ ਨੇ ਸਕਾਟ ਦਾ ਸੀ, ਪਰ ਜਿਹੜਾ ਹੈ ਅਧੂਰੀ ਜਾਣਕਾਰੀ ਹੋਣ ਦੇ ਕਾਰਨ ਜਿਹੜਾ ਸੀ ਸਾਂਡਰਸ ਦਾ, ਜੌਨ ਸਾਂਡਰਸ ਦਾ ਜਿਹੜਾ ਸੀ ਲਾਹੌਰ ਵਿਖੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜਦ ਕਿ ਉਹਨਾਂ ਦਾ ਮਕਸਦ ਕੌਣ ਸੀਗਾ? ਜੇਮਸ ਸਕਾਟ ਨਾਂ ਦੇ ਜਿਹੜੇ ਸੀ ਸੀਨੀਅਰ ਪੁਲਿਸ ਸੁਪਰਿੰਟੈਂਡੈਂਟ ਦਾ ਜਿਹੜਾ ਸੀ ਕਤਲ ਕਰਨਾ ਸੀਗਾ, ਠੀਕ ਹੈ। ਤਾਂ ਉਹਨਾਂ ਦਾ ਕਤਲ ਕਰਨਾ ਇਹਨਾਂ ਦਾ ਮਕਸਦ ਸੀ, ਪਰ ਜਿਹੜਾ ਹੈ ਕਿੰਨਾ ਦਾ ਹੋ ਜਾਂਦਾ ਹੈ? ਸਾਂਡਰਸ ਦਾ। ਕਲੀਅਰ ਹੈ? ਉਸ ਤੋਂ ਬਾਅਦ ਆ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਜਿਹੜਾ ਸੀ ਮੌਤ ਦੀ ਸਜ਼ਾ ਜਿਹੜੀ ਸੀ ਦਿੱਤੀ ਗਈ ਔਰ ਜਿਹੜਾ ਸੀ 24 ਮਾਰਚ 1931 ਨੂੰ ਉਹਨਾਂ ਨੂੰ ਫਾਂਸੀ ਦਾ ਹੁਕਮ ਜਿਹੜਾ ਸੀਗਾ ਦਿੱਤਾ ਗਿਆ ਸੀ, ਪਰ ਸਮੇਂ ਵਿੱਚ ਫੇਰ ਬਦਲ ਕੀਤੀ ਗਈ ਤੇ 23 ਮਾਰਚ 1931 ਨੂੰ ਜਿਹੜਾ ਸੀ ਲਾਹੌਰ ਜੇਲ੍ਹ ਦੇ ਵਿੱਚ ਤਿੰਨਾਂ ਨੂੰ ਫਾਂਸੀ ਦੇ ਦਿੱਤੀ ਗਈ। ਕਿੰਨਾ ਕਿੰਨੂੰ? ਸੁਖਦੇਵ, ਰਾਜਗੁਰੂ ਤੇ ਭਗਤ ਸਿੰਘ ਨੂੰ, ਤਿੰਨਾਂ ਨੂੰ ਫਾਂਸੀ ਦੇ ਦਿੱਤੀ ਗਈ ਸੀਗੀ, ਠੀਕ ਹੈ। ਫਾਂਸੀ ਦਿੱਤੀ ਗਈ ਔਰ ਇਹ ਰਿਪੋਰਟ ਕੀਤੀ ਗਈ ਕਿ ਉਸ ਸਮੇਂ ਕੋਈ ਮੈਜਿਸਟ੍ਰੇਟ ਭਗਤ ਸਿੰਘ ਦੀ ਫਾਂਸੀ ਦੀ ਜਿਹੜੀ ਸੀ ਨਿਗਰਾਨੀ ਕਰਨ ਲਈ ਤਿਆਰ ਨਹੀਂ ਸੀ, ਜਿਵੇਂ ਕਿ ਜਿਹੜਾ ਸੀ ਕਾਨੂੰਨ ਦੁਆਰਾ ਲੋੜੀਂਦਾ ਸੀਗਾ। ਇਸ ਦੀ ਬਜਾਏ ਇੱਕ ਜਿਹੜਾ ਸੀ ਆਨਰੇਰੀ ਜੱਜ ਦੁਆਰਾ ਫਾਂਸੀ ਦੀ ਜਿਹੜਾ ਸੀ ਨਿਗਰਾਨੀ ਕੀਤੀ ਗਈ ਸੀ, ਜਿਸ ਦੇ ਤਿੰਨ ਮੌਤ ਵਾਰੰਟਾਂ ਤੇ ਹਸਤਾਖਰ ਕੀਤੇ, ਕਿਉਂਕਿ ਉਹਨਾਂ ਦੇ ਅਸਲੀ ਵਾਰੰਟ ਦੀ ਮਿਆਦ ਖਤਮ ਹੋ ਗਈ ਸੀਗੀ। ਜੇਲ੍ਹ ਪ੍ਰਸ਼ਾਸਨ ਫਿਰ ਜੇਲ੍ਹ ਦੀ ਪਿਛਲੀ ਕੰਧ ਵਿੱਚ ਜਿਹੜੀ ਆ ਕੀ ਕੀਤਾ ਗਿਆ, ਤਾਂ ਪ੍ਰਸ਼ਾਸਨ ਨੇ ਕੀ ਕੀਤਾ ਕਿ ਜੇਲ੍ਹ ਦੀ ਜਿਹੜੀ ਪਿਛਲੀ ਕੰਧ ਸੀਗੀ ਉਸ ਨੂੰ ਜਿਹੜਾ ਭੰਨ ਲਾਸ਼ਾਂ ਨੂੰ ਜਿਹੜਾ ਉੱਥੋਂ ਬਾਹਰ ਕੱਢਿਆ ਗਿਆ, ਲੈ ਕੇ ਗਏ, ਠੀਕ ਹੈ, ਬਾਹਰ ਲੈ ਗਏ। ਤਾਂ ਗੁਪਤ ਰੂਪ ਜਿਹੜਾ ਸੀ ਗੰਡਾ ਸਿੰਘ ਵਾਲਾ, ਠੀਕ ਹੈ, ਗੰਡਾ ਸਿੰਘ ਵਾਲਾ ਇੱਕ ਪਿੰਡ ਹੈ, ਪਿੰਡ ਦੇ ਬਾਹਰ ਤਿੰਨਾਂ ਦਾ ਜਿਹੜਾ ਸੀ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਤੇ ਫਿਰ ਇਹਨਾਂ ਨੂੰ ਜਿਹੜਾ ਸੀ ਫਿਰੋਜ਼ਪੁਰ ਤੋਂ ਜਿਹੜਾ ਸੀਗਾ ਤਕਰੀਬਨ 10 ਕਿਲੋਮੀਟਰ ਦੂਰ ਜਿਹੜਾ ਸੀਗਾ ਸਤਲੁਜ ਨਦੀ ਦੇ ਵਿੱਚ ਜਿਹੜਾ ਸੀ ਰਾਖ ਸੁੱਟ ਦਿੱਤੀ ਗਈ। ਯਾਨੀ ਕਹਿਣ ਦਾ ਕੀ ਭਾਵ ਹੈ, ਇਵੇਂ ਨਹੀਂ ਸੀਗਾ, ਠੀਕ ਹੈ। ਤਾਂ ਕੀਤਾ ਕਿਵੇਂ ਸੀਗਾ, ਜਿਹੜਾ ਸੀਗਾ 24 ਮਾਰਚ ਸੀਗਾ ਪਹਿਲਾਂ ਇਹਨਾਂ ਦੀ ਜਿਹੜੀ ਸੀਗੀ ਸ਼ਹੀਦੀ ਦਾ ਦਿਨ ਜਿਹੜਾ ਸੀ ਮਿੱਥਿਆ ਗਿਆ ਸੀ ਕਿ 24 ਮਾਰਚ 1931 ਨੂੰ ਇਹਨਾਂ ਨੂੰ ਜਿਹੜੀ ਆ ਸ਼ਹੀਦੀ ਜਿਹੜੀ ਆ ਫਾਂਸੀ ਸਜ਼ਾ ਦਿੱਤੀ ਜਾਏਗੀ। ਔਰ ਉਸ ਸਮੇਂ ਤੇ ਕੀ ਸੀਗਾ ਕਿ ਜਿਹੜਾ ਸੀ 1931 ਚ ਲਾਹੌਰ ਜੇਲ੍ਹ ਦੇ ਵਿੱਚ ਤਿੰਨਾਂ ਨੂੰ ਫਾਂਸੀ ਦਿੱਤੀ ਗਈ ਸੀ।
ਔਰ ਇੱਕ ਰਿਪੋਰਟ ਹੈ, ਇਹ ਰਿਪੋਰਟ ਕੀਤੀ ਗਈ ਸੀ ਕਿ ਉਸ ਸਮੇਂ ਕੋਈ ਜਿਹੜਾ ਸੀ ਮੈਜਿਸਟ੍ਰੇਟ ਜਿਹੜਾ ਸੀ ਭਗਤ ਸਿੰਘ ਦੀ ਫਾਂਸੀ ਦੀ ਨਿਗਰਾਨੀ ਕਰਨ ਲਈ ਤਿਆਰ ਨਹੀਂ ਸੀਗਾ। ਜਿਵੇਂ ਕਾਨੂੰਨ ਦੁਆਰਾ ਲੋੜੀਂਦਾ ਸੀ, ਉਵੇਂ ਦਾ ਕੁਝ ਵੀ ਨਹੀਂ ਸੀਗਾ। ਇਸ ਦੀ ਬਜਾਏ ਜਿਹੜਾ ਸੀ ਇੱਕ ਜਿਹੜਾ ਸੀ ਆਨਰੇਰੀ ਜੱਜ ਦੁਆਰਾ ਜਿਹੜਾ ਸੀਗਾ ਫਾਂਸੀ ਦੀ ਨਿਗਰਾਨੀ ਜਿਹੜੀ ਆ ਉਹ ਕੀਤੀ ਗਈ ਔਰ ਜਿਸਨੇ ਜਿਹੜਾ ਸੀਗਾ ਤਿੰਨ ਮੌਤ ਵਾਰੰਟਾਂ ਤੇ ਜਿਹੜਾ ਸੀ ਹਸਤਾਖਰ ਕੀਤੇ ਔਰ ਜਿਹੜਾ ਸੀ ਅਸਲੀ ਵਾਰੰਟ ਦੀ ਮਿਆਦ ਜਿਹੜੀ ਸੀ ਖਤਮ ਹੋ ਚੁੱਕੀ ਸੀ। ਠੀਕ ਹੈ, ਜੋ ਉਹਨਾਂ ਦੀ ਅਸਲੀ ਜਿਹੜੀ ਸੀਗੀ ਵਾਰੰਟ ਸੀਗਾ, ਉਸ ਦੀ ਮਿਆਦ ਜਿਹੜੀ ਸੀ ਖਤਮ ਹੋ ਚੁੱਕੀ। ਔਰ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜਾ ਸੀਗਾ ਫਿਰ ਕੀ ਕੀਤਾ ਕਿ ਜਿਹੜਾ ਵਾ ਉਹਨਾਂ ਨੂੰ ਫਾਂਸੀ ਦਿੱਤੀ ਗਈ। ਪਿਛਲੀ ਦੀਵਾਰ ਜਿਹੜੀ ਸੀਗੀ ਜੇਲ੍ਹ ਦੀ, ਉੱਥੋਂ ਦੀ ਕੱਢਿਆ ਗਿਆ ਉਹਨਾਂ ਨੂੰ। ਜਿਹੜਾ ਸੀਗਾ ਗੰਡਾ ਸਿੰਘ ਵਾਲਾ ਇੱਕ ਪਿੰਡ ਸੀਗਾ, ਉੱਥੇ ਜਿਹੜਾ ਸੀ ਗੁਪਤ ਰੂਪ ਦੇ ਵਿੱਚ ਜਿਹੜਾ ਸੀਗਾ ਤਿੰਨਾਂ ਜਣਿਆਂ ਦਾ ਸੰਸਕਾਰ ਕੀਤਾ ਗਿਆ। ਅੱਧ ਭੁੰਨੀਆਂ ਕਹਿੰਦੇ ਜਿਹੜੀਆਂ ਲਾਸ਼ਾਂ ਸਨ, ਉਹਨਾਂ ਨੂੰ ਇਕੱਠਾ ਕੀਤਾ ਗਿਆ, ਬੋਰੀ ਦੇ ਵਿੱਚ ਬੰਨ੍ਹ ਕੇ ਫਿਰੋਜ਼ਪੁਰ ਦੇ ਵਿੱਚ, ਫਿਰੋਜ਼ਪੁਰ ਤੋਂ ਜਿਹੜਾ ਸੀ ਤਕਰੀਬਨ 10 ਕਿਲੋਮੀਟਰ ਦੂਰ ਸਤਲੁਜ ਨਦੀ ਸੀ, ਤਾਂ ਉਸ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਸੁੱਟ ਦਿੱਤਾ ਜਾਂਦਾ ਹੈ। ਤੇ ਇਵੇਂ ਕਰਕੇ ਜਿਹੜਾ ਸੀ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਜਿਹੜਾ ਸੀਗਾ ਫਾਂਸੀ ਸਜ਼ਾ ਦੇ ਕੇ ਉਹਨਾਂ ਨਾਲ ਇਵੇਂ ਕੀਤਾ ਗਿਆ। ਓਕੇ, ਤਾਂ ਇਹ ਸਾਡੇ ਕੋਲ ਕੌਣ ਸਨ? ਸ਼ਹੀਦ ਭਗਤ ਸਿੰਘ, ਠੀਕ ਹੈ, ਜਿਨ੍ਹਾਂ ਦਾ ਸਿੱਖ, ਮਤਲਬ ਕਿ ਪੰਜਾਬ ਦੇ ਇਤਿਹਾਸ ਤੇ ਭਾਰਤ ਦੇ ਇਤਿਹਾਸ ਵਿੱਚ ਜਿਹੜਾ ਹੈ ਖਾਸ ਜਿਹੜਾ ਅਹਿਮ ਰੋਲ ਹੈ।